ਜੀ ਬੋਲ ਜੀ ਬਾਜੀ ਤੁਸੀਂ ਜਗਮੀ ਹਾਲਤ ਚ ਕੀ ਵਾਰਿਆ ਤੁਹਾਡੇ ਕਿਹਨੇ ਮਾਰਿਆ ਕਾਰਨ ਕੀ ਹੈ ਇੱਥੇ ਜੀ ਹਾਂ ਤਾਂ ਲਾਈਟ ਦਾ ਸੀਗਾ ਜੀ ਜਿੰਪਰ ਸਾਡੇ ਉੱਪਰ ਲਾ ਦੇ ਉਹਨਾਂ ਨੇ ਇਹਨਾਂ ਨੇ ਜੀ ਸਾਡੇ ਜੀ ਗ੍ਰਿਡ ਚੋਂ ਵੱਡੀ ਲਾਈਨ ਦੇ ਸਿੱਧੂ ਵਾਲਿਆਂ ਨੇ ਤੇ 4 ਦਿਨ ਹੋ ਗਏ ਲਾਈਟ ਨਹੀਂ ਸਾਡੇ ਝੋਨੇ ਵੀ ਬੱਤੀ ਜਾਂਦੇ ਆ ਤੇ ਹਜੇ ੱਟਾ ਕਰਦੇ ਸਾਨੂੰ ਸਿੱਧਾ ਹੀ ਪੈ ਨਿਕਲਦੇ ਤੁਸੀਂ ਕਿਹੜੇ ਪਿੰਡ ਦੇ ਰਹਿੰਦੇ ਚਲਵੰਡੀ ਕਾਰਨ ਕੀ ਆ ਗਿਆ ਪਤਾ ਨਾ ਕਟ ਮਾਰ ਕਰਨਾ ਬਸ ਜੀ ਗ੍ਰਿਡ ਦੇ ਵੀ ਸਾਨੂੰ ਸਹੀ ਅਲਰਟ ਨਹੀਂ ਦਿੰਦੇ ਉਹ ਤਾਂ ਦੰਦਾਲਤੀ ਕੰਮ ਚੱਲ ਰਹੀ ਸਾਡੇ ਜੀ ਬਸ ਕਿੰਨੇ ਕੰਮ ਦੇ ਸੀ ਉਹ ਤਾਂ ਅਣਸਾਚੇ ਵਾਲੇ ਬੰਦੇ ਸੀਗੇ ਕਿੰਨੇ ਵੇਲੇ ਦੀ ਕਰਾਉਂਦੇ 11 11.5 ਦਾ ਗਾਣਾ ਕੀ ਕੀ ਉਹਨਾਂ ਕੋਲ ਕੋਈ ਬੰਦਾ ਹਥਿਆਰ ਦਾ ਚੀਜ਼ ਉਹਨਾਂ ਦਾ ਬੜੇ ਜੀ ਸਾਰੇ ਸਾਰੇ ਦਿਨੇ ਪੁਲਿਸ ਦੇ ਸਾਹਮਣੇ ਵੀ ਚੱਕੀ ਵਰਦੇ ਕੋਈ ਬੋਲੀਬਾਰੀ ਤਾਂ ਨਹੀਂ ਹੋਈ ਕੋਈ ਨਾ ਲਾਜੀ ਕੋਈ ਬੋਲੀਬਾਰੀ ਹੋਈ ਭਜਿੰਦਰ ਸਿੰਘ ਜੇ ਦੱਸਗੇ ਤੁਸੀਂ ਉਹਨੀਆਂ ਹਾਜ਼ਰਨ ਕਿ ਮਾਲ ਲੱਗ ਗਿਆ ਇਹ ਸਾਡਾ ਜੀ ਗ੍ਰੈਡਰ ਦਾ ਵਾਲਾ ਚੱਲਦਾ ਹੀ ਉਹਨਾਂ ਦਾ ਵੀ ਸਾਡੀ ਪਹਿਲੀ ਜੀ ਗ੍ਰੈਡ ਲੱਗਿਆ ਵਾ ਤੇ ਰਵਾ ਚਲੀ ਜਾਂਦਾ ਹੀ ਕੱਲ ਮਲਾਜਮ ਆਈ ਸੀ ਸਾਰੇ ਉਹਨਾਂ ਦੀ ਗਈ ਸਾਡੇ ਜੀ ਤੂੰ ਸਾਨੂੰ ਮਲਾਜਮਾਂ ਨੇ ਤੁਰਤਾ ਘਰੇ ਵੀ ਤੂੰ ਹੀ ਜਾਵੜੋ ਅਸੀਂ 10 ਕ ਜਾਨੇ ਉਦੋਂ ਬਾਅਦ ਜਾਵੜੇ ਉੱਥੇ ਉਹ ਸਾਡੇ ਗਰਾਇਟ ਦੇ ਕਬਜ਼ੇ ਤੇ ਰਿਭੇ ਮੂਰੇ ਉਸ ਤੋਂ ਬਾਅਦ ਉਹਨਾਂ ਨੇ ਨਾਲ ਨਾਲ ਰੌਲਾ ਪਾਇਆ ਉਹਨਾਂ ਨਾਲ ਸਾਨੂੰ ਘਟਾ ਲਾ ਗਏ ਕਿੰਨੇ ਕੰਮ ਕਰਦੇ ਉਹ ਹੋਣਗੇ 20 25 ਜਾਣੇ ਜੀ ਤੁਸੀਂ ਕਹਿੰਦੇ ਆਈ ਸੀ ਤਾਂ 10 ਜਾਣੇ ਜੀ ਤੇ ਖਿਆਲ ਉਹਨਾਂ ਕੋਲੇ ਖੰਡੇ ਸੀ ਉਹਨਾਂ ਕੋਲੇ ਫੋਟੋ ਰਾਸ਼ ਉਹਨਾਂ ਕੋਲੇ ਉਹਨਾਂ ਨੇ ਮੇਰਾ ਗੂਠਾ ਲਾਦਾ ਜੀ ਉਹ ਲੈ ਗਈ ਮੂਰ ਨੂੰ ਕਾਰਨ ਕੀ ਆ ਉਹਦੇ ਨਾਲ ਬੁਖਮਾ ਦੰਦ ਉਹਦਾ ਬਸ ਬਿਜਲੀ ਰੌਲੇ ਕਰਦਾ ਜੀ ਵੀ ਸਾਡੀ ਤਾਰ ਲਾਉਂਦੀ ਉਹ ਤਾਂ ਕਿੰਨਾ ਤਾਰ ਲਾਉਣ ਨੂੰ ਫਿਰ ਕਿੰਨੇ ਸਮੇਂ ਤੱਕ ਲੱਗਦਾ ਉਹ ਦੰਦ ਮਾਰਦੇ ਇਹ 12 ਬਾਰ ਇਨੇ ਕਾਲਕ ਵੇ ਸਾਡਾ ਹਾਈ ਕੋਰਟ ਕਿੰਨੇ ਕਾਲਕ ਵੇ ਸਾਲ ਹੋ ਗਏ ਕੇ ਚੱਲ ਰਿਹਾ 10 ਸਾਲ 10 ਸਾਲ 6 ਸਾਲ ਤਾਂ ਨਹੀਂ ਸਰ ਇੱਕ ਦੋ ਪਿੰਡਾਂ ਦਾ ਤੋਂ ਮੁਰਵਾਕ ਚੱਲ ਰਿਹਾ ਹੈਗਾ ਕਿ ਉਹਨਾਂ ਨੇ ਕਿ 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 ਆਪਣੇ ਕੋਲੇ ਕਿੰਨੇ ਪੇਸ਼ੈਂਟ ਐਡਮਿਟ ਹੋਇਆ ਤੇ ਕੀ ਕੀ ਸਤਾਵਾਂ ਦੇ ਜਿਹੜੀਆਂ ਤੁਹਾਡੇ ਮੋਢੀ ਜਾਣਦੇ ਸਾਹਮਣੇ ਹਾਂ ਹਾਂਜੀ ਆਪਣੇ ਕੋਲੇ 5 ਪੇਸ਼ੈਂਟ ਆਏ ਨੇ ਤਰਵੰਡੀ ਪਿੰਡ ਤੋਂ ਉਹਨਾਂ ਨੇ ਆਪਦੀ ਐਮ ਐਲ ਆਰ ਕਰਵਾਈ ਹੈ ਤੇ ਉਹਦੇ ਵਿੱਚ ਜਿਹੜਾ ਕੇਵਲ ਸਿੰਘ ਪੇਸ਼ੈਂਟ ਹੈ ਉਹਦੇ ਫਰਕ ਚ ਆਇਆ ਹੱਥ ਦੇ ਉੱਪਰ ਤੇ ਬਾਂਹ ਦੇ ਉੱਪਰ ਤੇ ਬਾਕੀ ਕਾਪੀ ਨੇ ਵੀ ਇੱਕ ਉਹਨਾਂ ਦੀ ਵੀ ਇਤਨਾ ਦੇ ਉਹਨਾਂ ਦੇ ਵੀ ਛਟਾਣੇ ਉਹ ਮੈਮਲਰ ਕੱਟਦੀ ਹੈ ਤੇ ਪੁਲਿਸ ਰੁਕਾ ਭੇਜ ਦਿੱਤਾ ਕੋਈ ਸ਼ਾਰਪ ਆਜਾ ਉੱਥਰ ਕਿੱਟਾ ਗਿਆ ਹਕ ਹਾਂਜੀ ਉਹ ਤੀਆਂ ਦੇ ਸ਼ਾਰਪ ਛੁੱਟਾ ਵੀ ਲੈ ਗਏ ਤੇ ਸਾਰੇ ਇਹਨਾਂ ਦੇ ਪ੍ਰਸ਼ਾਸ਼ਨ ਆਇਆ ਰੁਕੇ ਅੰਦੂਨ ਲੈਣਾਂ ਹਾਂਜੀ ਹੁਣ ਪੁਲਿਸ ਅਧਿਕਾਰੀ ਆਏ ਨੇ ਤੇ ਉਹ ਆਪਦੀ ਕਾਰਵਾਈ ਕਰ ਰਹੇ ਨੇ ਸਿਰੋ ਆਪ ਦੇ ਕੋਲ ਰੁਕਾ ਭੇਜ ਇਹ ਤਾਂ ਜਿਹੜਾ ਮੰਨ ਲਓ ਵੀ ਜਿਹੜਾ ਝਗੜਾ ਹੈ ਇਹਨਾਂ ਦਾ ਉਹ ਉਹਦੇ ਕਰਕੇ ਹੋਇਆ ਜਿਹੜਾ ਜੰਪਰ ਉੱਡਿਆ ਸੀ ਜਾਂ ਉਹ ਹੈਗਾ ਸੈਦੋਕੇ ਦੀ ਜ਼ਮੀਨ 'ਚ ਜਿੱਥੇ ਸੈਦੋਕੇ ਵਾਲੇ ਕਹਿੰਦੇ ਵੀ ਅਸੀਂ ਜੰਪਰ ਲਾਉਣ ਦੇ ਦਿਆਂ ਪਹਿਲਾਂ ਸਾਡੀ ਲਾਈਨ ਪਾਓ ਕੋਈ ਇਹਨਾਂ ਦਾ ਪੁਰਾਣਾ ਮਸਲਾ ਹੈ ਕੋਈ ਕੋਰਟ ਦੀ ਵੀ ਸਟੇ ਹੋਈ ਹੋਈ ਹੈ ਕਿਸੇ ਮੈਟਰ ਤੇ ਤੇ ਰਾਤ ਇਹਨਾਂ ਦਾ ਬੜਾ ਮੋਟਾ ਲੜਾਈ ਝਗੜਾ ਹੋਇਆ ਉੱਥੇ ਉਹ ਚਲੋ ਮੌਕੇ ਤੇ ਕਿਹੜਾ ਠੀਕ ਠਾਕ ਹੋ ਗਿਆ ਸੀਗਾ ਬਸ ਉਹਦੇ ਜੇ ਕੋਈ ਹੋਊਗਾ ਉਹਦੀ ਤੈਸੀਰ ਸੂਰਤ ਵੈਸੀ ਕਾਰਵਾਈਆਂ ਮਲਟੀ ਲੈਂਦੀ ਜਾਊਗੀ ਨਹੀਂ ਪ੍ਰਸ਼ਾਸਨ ਨੇ ਪਹਿਲਾਂ ਜੀ ਇਸ ਮਸਲੇ ਨੂੰ ਟਕਾਉਣ ਦਾ ਯਤਨ ਕੀਤਾ ਸੀਗਾ ਜੀ ਪਹਿਲਾਂ ਜਦੋਂ ਸ਼ੁਰੂ ਹੋਇਆ ਜੀ ਤੇ ਤੁਹਾਡੀ ਹਾਜ਼ਰੀ ਦੇ ਵਿੱਚ ਵੀ ਇਹ ਕਰੋ ਕੱਲ ਜਿਹੜਾ ਕੱਲ ਵਿਵਾਦ ਪਿਆ ਜੀ ਉਹ ਅਧਿਕਾਰੀ ਵੀ ਪਹੁੰਚੇ ਸੀਗੇ ਨਹੀਂ ਵਿਵਾਦ ਤਾਂ ਸਵੇਰ ਦੇ ਉੱਥੇ ਪ੍ਰਸ਼ਾਸਨ ਹੀ ਖੜਾ ਸਵੇਰ ਦਾ ਹੀ ਟਕਰਾ ਰਹੇ ਨੇ ਇਹ ਘਟਨਾ ਰਾਤ ਦੀ ਹੈ ਜੀ ਇਹ ਇਹ ਰਾਤ ਦੀ ਹੈ